ਅਗਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੁੰਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਆ ਕਰੋ ਵੀਡੀਓ ਵੱਧ ਤੋਂ ਵੱਧ। ਇਹ ਦੇਖੋ, ਹੁਣ ਆਪਣੀ ਕੈਂਚੀ ਹੈ ਜਿਹੜੀ ਉਹ ਬਿਲਕੁਲ ਹੀ ਨਹੀਂ ਕੱਟ ਰਹੀ ਹੈਗੀ, ਹਲਕਾ ਹਲਕਾ ਕੱਟ ਰਹੀ ਬਿਲਕੁਲ। ਆਪਾਂ ਹੁਣ ਇਹਨੂੰ ਤਿੱਖੀ ਕਰਾਂਗੇ ਆਪਾਂ, ਠੀਕ ਹੈ। ਪਹਿਲਾਂ ਆਪਾਂ ਆਪਣੇ ਸੀਜ਼ਰ ਨੂੰ ਆ ਜਿਹੜੇ ਉਹ ਗਰਮ ਕਰ ਲਾਂਗੇ ਗੈਸ ਦੇ ਉੱਪਰ ਰੱਖ ਕੇ। ਇਸ ਤਰ੍ਹਾਂ ਆਪਾਂ ਰੱਖ ਕੇ ਆਪਣੀ ਸੀਜ਼ਰ ਨੂੰ ਆ ਜਿਹੜੇ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਸੀਜ਼ਰ ਦੇ ਦੋਨੋਂ ਸਾਈਡ ਗਰਮ ਕਰ ਲਾਂਗੇ। ਪੰਜ ਮਿੰਟ ਲਈ ਆਪਾਂ ਆਪਣੀ ਸੀਜ਼ਰ ਨੂੰ ਗੈਸ ਦੇ ਉੱਪਰ ਰੱਖੀ ਰੱਖਾਂਗੇ ਗਰਮ ਹੋਣ ਦੇ ਲਈ। ਇਸ ਤਰ੍ਹਾਂ ਚੰਗੀ ਤਰ੍ਹਾਂ ਦੋਨੋਂ ਸਾਈਡਸ ਪੂਰੀਆਂ ਰੈੱਡ ਹੋ ਜਾਣਗੀਆਂ, ਪੂਰਾ ਚੰਗੀ ਤਰ੍ਹਾਂ ਗਰਮ ਹੋ ਜਾਏਗਾ। ਲਓ ਜੀ, ਜਿਹੜੀ ਆਪਣੀ ਸੀਜ਼ਰ ਆ ਪੂਰੀ ਚੰਗੀ ਤਰ੍ਹਾਂ ਗਰਮ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਤਿੱਖਾ ਕਰਾਂਗੇ। ਹੁਣ ਆਪਾਂ ਇਹਦੀ ਹੈਲਪ ਦੇ ਨਾਲ ਨਾ ਇਹਨੂੰ ਪੂਰਾ ਚੰਗੀ ਤਰ੍ਹਾਂ ਇਸ ਤਰ੍ਹਾਂ ਹੀ ਦੂਸਰੀ ਸਾਈਡ।
ਲਓ ਜੀ, ਹੁਣ ਆਪਾਂ ਨੇ ਆਪਣੀ ਕੈਂਚੀ ਹੈ ਜਿਹੜੀ ਉਹ ਪੂਰੀ ਆਪਣੀ ਤਿੱਖੀ ਕਰ ਲਈ ਆ। ਇਹ ਦੇਖੋ, ਹੁਣ ਆਪਣੀ ਕੈਂਚੀ ਕਿੰਨੀ ਤਿੱਖੀ ਹੋ ਚੁੱਕੀ ਆ। ਪਹਿਲੇ ਬਿਲਕੁਲ ਹੀ ਨਹੀਂ ਕੱਟ ਰਹੀ ਸੀਗੀ, ਹੁਣ ਪੂਰੀ ਈਜ਼ੀਲੀ ਕੱਟ ਰਹੀ ਆ। ਤੁਸੀਂ ਇਸ ਤਰ੍ਹਾਂ ਆਪਣੀ ਕੈਂਚੀ ਨੂੰ ਆ ਜਿਹੜੇ ਘਰ ਦੇ ਵਿੱਚ ਤਿੱਖਾ ਕਰ ਸਕਦੇ ਹੋ, ਉਹ ਵੀ ਬਹੁਤ ਸੌਖੀ ਟ੍ਰਿਕ ਦੇ ਨਾਲ, ਅਤੇ ਨਾ ਕੋਈ ਮਨੀ ਵੇਸਟ ਹੋਏਗੀ, ਨਾ ਕਿਤੇ ਜਾਣ ਦੀ ਜ਼ਰੂਰਤ ਪਏਗੀ। ਤੁਸੀਂ ਘਰ ਦੇ ਵਿੱਚ ਹੀ ਇੱਦਾਂ ਕਰ ਸਕਦੇ ਹੋ। ਤੁਹਾਨੂੰ ਮੇਰੀ ਇੱਦਾਂ ਦੀਆਂ ਇਨਫੋਰਮੇਟਿਵ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਆ ਕਰੋ ਜੀ ਵੱਧ ਤੋਂ ਵੱਧ। Thank you.